ਤੇ ਉਧਰ ਕੀ ਗੱਲ ਸੀ, ਉਧਰ ਹੀ ਪਿਆ ਰਹਿੰਦਾ ਕਿ?
ਓ ਜਾ ਚਾਚਾ, ਉਧਰ ਤੇ ਠੋਡੀ ਬੜਾ ਫਿਰਨ ਡਿਆ।
ਓਏ ਉਧਰ ਠੁੱਡ ਫਿਰਨ ਡਿਆ ਨਾ, ਤੇ ਇੱਧਰ ਚੌਂਕੀਦਾਰ ਫਿਰਨ ਡਿਆ ਈ। ਅਗਲਾ ਮਿੰਟ ਮਿੰਟ ਬਾਅਦ ਆ ਕੇ ਠਾਉਣ ਡਿਆ ਈ।
ਓ ਚਾਚਾ, ਇੰਨਾ ਗੱਲਾਂ ਤੋਂ ਮੈਂ ਇੱਧਰ ਨਹੀਂ ਆਉਂਦਾ। ਉਹ 7 ਸਾਲ ਹੋ ਗਏ ਮੈਨੂੰ ਬੱਸ ਸਟੈਂਡ ਤੇ ਸੌਂਦੇ ਨੂੰ, ਫੁੱਲ ਨਜ਼ਾਰੇ ਲਈਦੇ ਆ। ਉਹ ਤੈਨੂੰ ਤਾਂ ਮੈਂ ਕਹਿਣਾ ਉਧਰ ਆ, ਤੈਨੂੰ ਵੀ ਕਿਤੇ ਐਸ਼ ਊਸ਼ ਕਰਾਵਾਂ, ਆ ਤੈਨੂੰ ਐਸ਼ ਕਰਾਵਾਂ।
ਅੱਛਾ ਜੀ, ਐਸ ਤੇ ਮਾਮਾ ਐ ਕਹਿਣ ਡਿਆ ਜਿੱਦਾਂ ਬੱਸ ਅੱਡੇ ਦੀ ਰਜਿਸਟਰੀ ਹੁੰਦੀ ਤੇਰੇ ਕੋਲ। ਉਹ ਸੌਣ ਹੀ ਜਾਣਾ ਵਾ ਉੱਥੇ।
ਉਹ ਰਜਿਸਟਰੀ ਨਹੀਂ ਹੈਗੀ, ਨੀਂਦ ਤੇ ਸੌਖੀ ਆਉਂਦੀ ਆ ਨਾ।
ਉਹ ਲੰਮੇ ਪਏਗਾ ਨਾ ਤੇ ਨੀਂਦ ਇੱਥੇ ਵੀ ਆ ਜਾਊਗੀ, ਸੌਂ ਜਾ ਚੁੱਪ ਕਰਕੇ।
ਚਾਚਾ, ਵੈਸੇ ਮੈਨੂੰ ਓਪਰੇ ਥਾਂ ਤੇ ਨੀਂਦ ਨਹੀਂ ਆਉਂਦੀ ਹੁੰਦੀ।
ਪਰ ਕੰਜਰ ਦਿਆ, ਉੱਪਰੇ ਥਾਂ ਤੇ ਟੱਟੀ ਨਹੀਂ ਆਉਂਦੀ ਹੁੰਦੀ, ਨੀਂਦ ਆ ਜਾਂਦੀ ਹੁੰਦੀ ਆ। ਡੰਗਰ ਨਾਲ ਵੱਛੀ ਤੇ ਨੀਂਦ ਆਵੇ ਅੱਛੀ, ਆਪਣਾ ਕਿਹੜਾ ਕੁਛ ਲੁੱਟਿਆ ਚੱਲਿਆ ਵਾ ਇਥੋਂ।
ਚਾਚਾ।
ਹਾਂ।
ਵੈਸੇ ਜਿਹੜੇ ਘਰਾਂ 'ਚ ਸੁੱਤੇ ਹੋਣੇ ਉਹਨਾਂ ਨੂੰ ਕਿੰਨੇ ਨਜ਼ਾਰੇ ਹੋਣੇ।
ਓਏ ਉਹਨਾਂ ਨੂੰ ਕਾਹਦੇ ਨਜ਼ਾਰੇ ਹੋਣੇ ਆ?
ਲੈ, ਚੈਨ ਨਾਲ ਸੁੱਤੇ ਤੇ ਹੋਣੇ ਆ ਨਾ।
ਓਏ ਬੰਦਾ ਦੁਖੀ ਆ ਓਏ, ਜਿੱਥੇ ਵੀ ਪਿਆ ਹੋਊਗਾ ਨਾ ਹਾਣੀਆਂ, ਬੰਦਾ ਦੁਖੀ ਆ। ਦੁਨੀਆ ਦੇ ਜਦੋਂ ਬੰਦਾ ਆ ਗਿਆ ਨਾ, ਸਮਝ ਲਾ ਉਹ ਵਿਕਾਰਾਂ 'ਚ ਰੁੱਝ ਜਾਂਦਾ। ਆਪਣੀ ਕਿਸਮਤ ਆਪਣੇ ਨਾਲ, ਉਹਨਾਂ ਦੀ ਕਿਸਮਤ ਉਹਨਾਂ ਨਾਲ।